ਪਠਾਨਕੋਟ ਦੇ ਵਾਰਡ ਨੰਬਰ 19 ਵਿੱਚ ਪੁੱਜੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ। ਵਾਰਡ ਦੇ ਲੋਕਾਂ ਨੂੰ ਮਿਲੇ, ਸੁਣੀਆਂ ਸਮੱਸਿਆਵਾਂ, ਸੁਪਰ ਸਕਸ਼ਨ ਮਸ਼ੀਨਾਂ ਰਾਹੀਂ ਸੀਵਰੇਜ ਦੀ ਸਫਾਈ ਦਾ ਚਲਾਇਆ ਅਭਿਆਨ, ਲੋਕਾਂ ਲਿਆ ਸੁੱਖ ਦਾ ਸਾਹ। ਪੰਜਾਬ ਦੇ ਵਣ ਵਿਭਾਗ ਤੇ ਫੂਡ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਅੱਜ ਪਠਾਨਕੋਟ ਦੇ ਵਾਰਡ ਨੰਬਰ 19 ਵਿੱਚ ਪੁੱਜੇ ਤੇ ਵਾਰਡ ਦੇ ਲੋਕਾਂ ਨੂੰ ਮਿਲੇ, ਸੁਣੀਆਂ ਸਮੱਸਿਆਵਾਂ ਤੇ ਕਈਆਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਕਟਾਰੂਚੱਕ ਹੋਰਾਂ ਵਾਰਡ ਦੇ ਸੀਵਰੇਜ ਦੀ ਸਫਾਈ ਲਈ ਮੌਕੇ ਤੇ ਹੀ ਸੁਪਰ ਸਕਸ਼ਨ ਮਸ਼ੀਨਾਂ ਮੰਗਵਾ ਲਈਆਂ ਤੇ ਸਫਾਈ ਅਭਿਆਨ ਚਲਾ ਕੇ ਖੇਤਰ ਵਾਸੀਆਂ ਨੂੰ ਭਾਰੀ ਰਾਹਤ ਦਿਲਵਾਈ ਤੇ ਵਾਰਡ ਨੰਬਰ 19 ਦੇ ਲੋਕਾਂ ਸੁੱਖ ਦਾ ਸਾਹ ਲਿਆ ਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਰਾਂ ਦਾ ਆਭਾਰ ਵੀ ਜਤਾਇਆ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਰਾਂ ਆਖਿਆ ਕਿ ਪੰਜਾਬ ਸਰਕਾਰ ਲੋਕਾਂ ਨੂੰ ਕੋਈ ਮੁਸ਼ਕਲ ਪੇਸ਼ ਨਹੀਂ ਆਉਣ ਦੇਵੇਗੀ ਤੇ ਵਿਕਾਸ ਦੇ ਕਾਰਜ ਜੰਗੀ ਪੱਧਰ ਤੇ ਕਰਵਾਏ ਜਾ ਰਹੇ ਹਨ।
ਬੇਸਿਕਲੀ ਹੱਲ ਕਰਨ ਦੀ ਅਪਰੋਚ ਲੈ ਕੇ ਇੱਥੇ ਆਏ ਹਾਂ। ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵੱਖੋ ਵੱਖਰੇ ਵਰਗਾਂ ਦੇ ਵੱਖੋ ਵੱਖਰੇ ਸਵਾਲਾਂ ਨੂੰ ਲੈ ਕੇ ਸਰਕਾਰ ਵੱਡੀਆਂ ਪਹਿਲ ਕਦਮੀਆਂ ਕਰ ਰਹੀ ਹੈ। ਸੋ ਖਾਸ ਕਰਕੇ ਜਿਹੜਾ ਸਾਡਾ ਟਾਊਨ ਨੇ, ਸਾਡੇ ਨਗਰ ਨਿਗਮ ਨੇ, ਸਾਡੀਆਂ ਕਾਰਪੋਰੇਸ਼ਨ ਨੇ, ਕਮੇਟੀਆਂ ਨੇ, ਸੋ ਉੱਥੇ ਜਿਹੜੀ ਸੀਵਰੇਜ ਦੀ ਸਮੱਸਿਆ, ਉਹ ਅਕਸਰ ਕਈ ਵਾਰ ਜਾਮ ਲੱਗਦੇ ਆ ਸੀਵਰੇਜ ਦੇ ਅੰਦਰ, ਫਿਰ ਉਹ ਬੈਕ ਮਾਰਦੇ ਆ, ਪਾਣੀ ਲੋਕਾਂ ਦੀਆਂ ਗਲੀਆਂ 'ਚ, ਘਰਾਂ 'ਚ ਜਾਂਦਾ। ਸੋ ਇਸ ਕਿਸਮ ਦੀ ਅਵਸਥਾ ਦੇ ਅੰਦਰ ਸਫਾਈ ਦੇ ਪ੍ਰਬੰਧ ਤਾਂ ਆਪਣੇ ਥਾਂ ਹੈ ਨੇ, ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਇੰਸਟਰੂਮੈਂਟ ਆ ਰਹੇ ਆ, ਪਰ ਜਿਉਂ-ਜਿਉਂ ਟੈਕਨੀਕ ਡਿਵੈਲਪ ਹੋ ਰਹੀ ਹੈ, ਜਿਉਂ-ਜਿਉਂ ਟੈਕਨੀਕ ਦੇ ਨਵੇਂ ਮਤਲਬ ਨਮੂਨੇ ਆ ਰਹੇ ਆ, ਤੇ ਉਹਨੂੰ ਪਰਖਣਾ, ਉਹਨੂੰ ਸਮਝਣਾ ਤੇ ਉਹਨੂੰ ਗਰਾਸ ਰੂਟ ਤੇ ਜਾ ਕੇ ਲਾਗੂ ਕਰਨਾ, ਇਹ ਇੱਕ ਸਾਡੇ ਸਾਹਮਣੇ, ਮੈਂ ਸਮਝਦਾ ਵੀ ਖੁਸ਼ੀ ਵਾਲੀ ਗੱਲ ਹੈ। ਸੋ ਅੱਜ ਪਠਾਨਕੋਟ ਦੇ ਅੰਦਰ ਸੁਪਰ ਸੈਕਸ਼ਨ ਮਸ਼ੀਨ, ਜਿਹੜੀ ਨਿਵੇਕਲੀ ਤਰ੍ਹਾਂ ਦੀ ਮਸ਼ੀਨ ਹੈਗੀ ਆ, ਸੋ ਜਿਹੜੀ ਬਿਲਕੁਲ ਮਤਲਬ ਮੈਂ ਸਮਝਦਾ ਵੀ ਸੀਵਰੇਜ ਦੀ ਮਤਲਬ ਸਫਾਈ ਕਰਨ ਦੇ ਲਈ ਇੱਕ ਕਿਸਮ ਦਾ ਨਮੂਨਾ ਹੈ ਉਹ ਸਾਡੇ ਦੇਸ਼ ਦੇ ਅੰਦਰ। ਸੋ ਅੱਜ ਉਹ ਪਠਾਨਕੋਟ ਦੇ ਵਿੱਚ ਆਈ ਹੈ। ਉਹ ਇਹ ਮਸ਼ੀਨ ਲਗਾਤਾਰ ਜਿਹੜਾ ਉਹਦਾ ਟਾਰਗੇਟ ਹੈਗਾ, ਇਹ ਕਿਸੇ ਇੱਕ ਵਾਰਡ ਲਈ, ਇੱਕ ਮੁਹੱਲੇ ਲਈ ਨਹੀਂ, ਬਲਕਿ ਸਮੁੱਚੇ ਨਗਰ ਨਿਗਮ ਦੇ ਅੰਦਰ ਵੱਖ-ਵੱਖ ਮੁਹੱਲਿਆਂ 'ਚ, ਵੱਖ-ਵੱਖ ਏਰੀਏ 'ਚ ਜਾਏਗੀ। ਔਰ ਇਹਦੇ ਅੰਦਰ ਐਕਸਪਰਟ ਨੇ ਜਿਹੜੇ ਇਹਨੂੰ ਆਪਰੇਟ ਕਰਦੇ ਆ, ਉਹਨਾਂ ਨਾਲ ਵੀ ਚਰਚਾ ਕੀਤੀ ਆ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਸੀਵਰੇਜ ਦੀ ਸਮੱਸਿਆ ਕਿਸੇ ਵੀ ਵਾਰਡ ਦੇ ਅੰਦਰ ਨਾ ਰਵੇ। ਸੋ ਮੇਰੀਆਂ ਸ਼ੁਭ ਕਾਮਨਾਵਾਂ ਨੇ ਪਠਾਨਕੋਟ ਵਾਸੀਆਂ ਨੂੰ। ਔਰ ਇਹ ਮਸ਼ੀਨ ਜਿਹੜੀ ਹੈ, ਇਹ ਮੈਂ ਸਮਝਦਾ ਵੀ ਇੱਕ ਨਵੀਂ ਪਹਿਲ ਕਦਮੀ ਹੈ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਜਿੱਥੇ ਕਿਤੇ ਵੀ ਸੀਵਰੇਜ ਦਾ ਮੈਂ ਸਮਝਦਾ ਵੀ ਕੋਈ ਹੋਰ ਵੀ ਨਵੀਂ ਟੈਕਨੀਕ ਆਵੇ, ਉਹਨੂੰ ਪਠਾਨਕੋਟ 'ਚ ਉਹ ਵੀ ਲੈ ਕੇ ਆਵਾਂਗੇ। ਪਰ ਇਸ ਵੇਲੇ ਜਿਹੜੀ ਚਰਚਾ ਦੇ ਵਿੱਚ ਆ, ਸੁਪਰ ਸੈਕਸ਼ਨ ਮਸ਼ੀਨ ਜਿਹੜੀ ਆ, ਉਹ ਪਠਾਨਕੋਟ 'ਚ ਅੱਜ ਆਈ ਹੈ ਔਰ ਇਹ ਬੈਟਰ ਮੈਂ ਸਮਝਦਾ ਵੀ ਜਿਹੜਾ ਉਹ ਨਮੂਨਾ ਹੈਗਾ ਆ। ਸੋ ਅੱਜ ਅਸੀਂ ਬਕਾਇਦਾ ਉਹਦਾ ਉਹ ਲੱਗੀ ਵੀ ਹੈ ਔਰ ਉਹਨੂੰ ਨੇੜੇ ਹੋ ਕੇ ਦੇਖਿਆ ਵੀ ਹੈ। ਸੋ ਬਹੁਤ ਸ਼ਾਨਦਾਰ ਢੰਗ ਦੇ ਨਾਲ ਜਿਹੜੀ ਹੈ ਸੀਵਰੇਜ ਦੀ ਸਫਾਈ ਵਿਵਸਥਾ ਦਾ ਇਹ ਮੈਂ ਸਮਝਦਾ ਵੀ ਇੱਕ ਸਬਸਟੀਚਿਊਟ ਹੈ, ਇੱਕ ਬਦਲ ਹੈ। ਔਰ ਇਹ ਜਿੰਨਾ ਵੀ ਕੋਈ ਸਾਨੂੰ ਪੀਰੀਅਡ ਲੱਗੇਗਾ, ਲਗਭਗ 1 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਠੇਕਾ ਜਿਹੜਾ ਕੰਪਨੀ ਨੇ ਲਿਆ। ਔਰ ਮੇਰੇ ਸਮਸਤ ਅਧਿਕਾਰੀ ਸਾਹਿਬਾਨ ਸਾਰੇ ਅੱਜ ਜਿਹੜੇ ਵੀ ਇੱਥੇ ਆਏ ਨੇ, ਉਹਨਾਂ ਨੂੰ ਵੀ ਸ਼ੁਭਕਾਮਨਾਵਾਂ। ਔਰ ਮੈਂ ਆਸ ਕਰਦਾ, ਉਮੀਦ ਕਰਦਾ ਵੀ ਇਹ ਸਾਡੇ ਪਠਾਨਕੋਟ ਦੇ ਲਈ ਵੀ ਵਰਦਾਨ ਸਾਬਤ ਹੋਏਗੀ।